101% ਗਰੰਟੀ ਹੈ ਬਾਈ, ਜਿਹੜਾ ਇਹ ਬਿਸਕੁਟ ਦੇ ਵਿੱਚ ਕੋਈ ਬੰਦਾ ਕੈਮੀਕਲ ਸਾਬਤ ਕਰ ਦੇ।
ਠੀਕ ਹੈ ਜੀ।
101%।
ਲੈ ਵੀ ਮਿੱਤਰੋ, ਪੰਜਾਬ 'ਚ ਪਹਿਲੀ ਵਾਰ ਰੰਧਾਵੇ ਵਾਲੇ ਨੇ ਬਈ ਤਿਆਰ ਕਰਤਾ, ਦੇਖ ਸਕਦੇ ਹੋਗੇ ਚਿਕਨ ਦਾ ਬਿਸਕੁਟ। ਕੀ ਹਾਲ ਚਾਲ ਨੇ ਬਾਈ ਜੀ?
ਹਾਂਜੀ, ਬਹੁਤ ਵਧੀਆ ਜੀ।
ਇਹ ਕਿਵੇਂ ਆ ਗਿਆ ਜੀ ਮਾਈਂਡ ਦੇ ਵਿੱਚ?
ਇਹ ਮਾਈਂਡ ਦੇ ਵਿੱਚ ਦੇਖੋ ਜੀ, ਆਪਣਾ ਹੈਗਾ ਰੰਧਾਵਾ ਮਟਨ ਦਾ ਪ੍ਰੋਡਕਟ ਵੀਰੇ, ਠੀਕ ਹੈ।
ਠੀਕ ਹੈ ਜੀ।
ਇਹ ਮੇਰਾ ਟਾਰਗੇਟ ਇਹੀ ਹੈਗਾ ਵੀ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਕਿਸਾਨ ਭਰਾ ਨੇ, ਉਹ ਆਪਣੇ ਆਪਣੇ ਘੱਟੋ ਘੱਟ 10-10 12-12 ਪ੍ਰੋਡਕਟ ਜ਼ਰੂਰ ਬਣਾ ਕੇ ਰੱਖੋ, ਠੀਕ ਹੈ।
ਹੂੰ ਹੂੰ ਜ਼ਰੂਰ ਬਣਾਓ, ਸਹੀ ਗੱਲ ਹੈ ਜੀ।
ਫੇਰ ਹੀ ਥੋੜ੍ਹਾ ਜਿਹਾ ਨਾ ਦੂਸਰੀਆਂ ਜਿਹੜੀਆਂ ਕੰਪਨੀਆਂ ਨੇ ਜਾਂ ਮੰਨ ਕੇ ਚਲੋ ਵੀ ਬਾਹਰਲੀਆਂ ਦੂਜੇ ਦੂਜੇ ਸੂਬਿਆਂ ਦੀਆਂ ਫੈਕਟਰੀਆਂ ਕੰਪਨੀਆਂ ਨੇ, ਕੁਛ ਵੀ ਆ, ਉਹਨਾਂ ਨੂੰ ਪਤਾ ਲੱਗੂ ਵੀ ਪੰਜਾਬ ਦੇ ਮੁੰਡਿਆਂ ਦੇ ਵਿੱਚ ਵੀ ਕੁਛ ਟੈਲੈਂਟ ਹੈਗਾ, ਠੀਕ ਹੈ।
ਹੂੰ ਹੂੰ ਸਹੀ ਗੱਲ ਹੈ ਜੀ।
ਇਸੇ ਲਈ ਹਰ ਇੱਕ ਕਿਸਾਨ ਨੂੰ ਅਪੀਲ ਹੈ ਵੀ ਆਪਦੇ ਦੋ ਦੋ ਪ੍ਰੋਡਕਟ ਜ਼ਰੂਰ ਬਣਾਓ, ਠੀਕ ਹੈ।
ਠੀਕ ਹੈ ਜੀ।
ਇਸੇ ਤਰ੍ਹਾਂ ਹੀ ਜਿਵੇਂ ਡੈਰੀ ਫਾਰਮ ਹੈ, ਪੋਲਟਰੀ ਫਾਰਮ ਹੈ, ਗੋਟ ਫਾਰਮ ਹੈ, ਕੋਈ ਵੀ ਕਿੱਤਾ ਉਹਦੇ ਨਾਲ ਰਿਲੇਟਡ ਪ੍ਰੋਡਕਟ ਬਣਾਓ।
ਹੂੰ
ਹੁਣ ਸਾਡਾ ਹੈਗਾ ਗੋਟ ਫਾਰਮ।
ਠੀਕ ਹੈ ਜੀ।
ਗੋਟ ਫਾਰਮ ਦੇ ਨਾਲ ਹੀ ਅਸੀਂ ਪਹਿਲਾਂ ਗੋਟ ਮਿਲਕ ਦੀ ਸਾਬਣ ਵੀ ਬਣਾਈ, ਠੀਕ ਹੈ ਜੀ।
ਹੂੰ ਠੀਕ ਹੈ ਜੀ।
ਤੇ ਮਟਨ ਪਿਕਲ ਵੀ ਬਹੁਤ ਮਸ਼ਹੂਰ ਹੈ, ਰੰਧਾਵਾ ਮਟਨ ਪਿਕਲ ਤੁਸੀਂ ਦੇਖਿਆ।
ਹੂੰ ਠੀਕ ਹੈ ਜੀ।
ਅਸੀਂ ਇਹ ਚੀਜ਼ ਦਾ ਜਿਹੜਾ ਧਿਆਨ 'ਚ ਰੱਖਦੇ ਬਣਾਇਆ ਹੈ, ਉਹ ਵੀ ਅੱਜ ਦੇ ਬਾਜ਼ਾਰੂ ਬੱਚੇ ਪੈਕਟ ਫੂਡ ਖਾ ਰਹੇ ਨੇ, ਜਿਹੜਾ ਕਿ ਇੰਨਾ ਕੁ ਸਿਹਤ ਲਈ ਹਾਨੀਕਾਰਕ ਹੈ ਵੀ ਬੱਚੇ ਗਰੋਥ ਵੀ ਨਹੀਂ ਕਰ ਰਹੇ। ਬੱਚੇ ਮੰਨ ਕੇ ਚਲੋ ਵੀ ਕਈ ਬਿਮਾਰੀਆਂ ਨਾਲ ਪੀੜਤ ਹੋ ਚੁੱਕੇ ਨੇ। ਬੱਚੇ ਇੰਨਾ ਕੁ ਜ਼ਿਆਦਾ ਨੈਗੇਟਿਵ ਫੂਡ ਖਾ ਰਹੇ ਨੇ ਜਿਹੜਾ ਸਿਹਤ ਲਈ ਬਿਲਕੁਲ ਵੀ ਜਾਇਜ਼ ਨਹੀਂ। ਹੁਣ ਕੋਈ ਕਹਿ ਦਿੰਦਾ 5 ਰੁਪਈਆਂ ਦਾ ਬਿਸਕੁਟ ਆ, ਉਹਦੇ ਕਰੀਮ ਵਾਲੇ ਕਹਿ ਦਿੰਦਾ, ਕੋਈ ਕਾਸੇ ਵਾਲੇ ਕਹਿ ਦਿੰਦਾ, ਬਾਈ ਕੌਣ ਦੇ ਦੂਗਾ? ਕਿਉਂਕਿ ਦੁੱਧ ਕਿੰਨਾ ਮਹਿੰਗਾ ਹੈ, ਹਨਾ?
ਸਹੀ ਗੱਲ ਹੈ ਜੀ। ਹੂੰ
ਕੌਣ ਦੇ ਦੂਗਾ 5 ਰੁਪਈਆਂ 'ਚ ਜਾਂ 10 ਰੁਪਈਆਂ ਦੇ ਵਿੱਚ ਤੁਹਾਨੂੰ ਕਰੀਮ? ਠੀਕ ਹੈ।
ਸਹੀ ਗੱਲ ਹੈ ਜੀ।
ਇਸੇ ਲਈ ਇਹ ਬਿਲਕੁਲ ਤੁਸੀਂ ਬਾਜ਼ਾਰੂ ਫੂਡ ਨੂੰ ਛੱਡ ਕੇ ਇੱਕ ਕਿਸਾਨੀ ਪ੍ਰੋਡਕਟ ਨੂੰ ਖਾਣ ਦੀ ਕੋਸ਼ਿਸ਼ ਕਰੋ।
ਹੂੰ ਠੀਕ ਹੈ।
ਇਹ ਪ੍ਰੋਡਕਟ ਤੁਹਾਡੇ ਸਾਹਮਣੇ ਜਿਹੜੇ ਲੈ ਕੇ ਆਇਆ, chicken ਬਿਸਕੁਟ ਤੇ Egg ਬਿਸਕੁਟ, ਤੇ ਹੁਣ ਅਗਲਾ ਨੈਕਸਟ ਬਿਸਕੁਟ ਆ ਰਿਹਾ ਸਾਡਾ ਸੋਇਆਬੀਨ ਦਾ ਬਿਸਕੁਟ।
ਹਾਂਜੀ। Egg ਬਿਸਕੁਟ, ਠੀਕ ਹੈ। ਸੋਇਆਬੀਨ ਦਾ ਬਿਸਕੁਟ।
ਇਹ ਤਿੰਨ ਤਰ੍ਹਾਂ ਦੇ ਬਿਸਕੁਟ ਆ, ਆਪਣੇ ਬੱਚਿਆਂ ਨੂੰ ਤੁਸੀਂ ਮੰਗਵਾਓ ਤੇ ਇੱਕ ਜਾਂ ਦੋ ਬਿਸਕੁਟ ਡੇਲੀ ਉਹਨਾਂ ਨੂੰ ਦੁੱਧ ਦੇ ਨਾਲ ਸ਼ਾਮ ਨੂੰ ਤੁਸੀਂ ਦਿਓ।
ਠੀਕ ਹੈ ਜੀ।
ਹਾਈ ਪ੍ਰੋਟੀਨ, ਮਤਲਬ ਕਿ ਹਾਈ ਐਨਰਜੀ, ਇੰਨਾ ਕੁ ਜ਼ਿਆਦਾ ਮਤਲਬ ਕਿ ਪ੍ਰੋਟੀਨ ਦਾ ਸੋਰਸਸ ਹੈ।
ਹੂੰ
ਜਿਵੇਂ ਇਹਦੇ ਵਿੱਚ ਇਨਗਰੀਡੀਅੰਟਸ Egg ਹੋ ਗਿਆ, ਜਿਹੜਾ ਕੋਕੋਨਟ ਹੋ ਗਿਆ, ਠੀਕ ਹੈ, ਦੇਸੀ ਘੀ ਹੋ ਗਿਆ, ਕਾਫੀ ਚੀਜ਼ਾਂ ਐਦਾਂ ਦੀਆਂ ਨੇ ਜਿਹੜੀਆਂ ਤੁਸੀਂ ਮੰਨ ਕੇ ਚੱਲੋ ਵੀ ਇਹ ਬੱਚਿਆਂ ਦੇ ਲਈ ਬਹੁਤ ਹੀ ਜ਼ਿਆਦਾ ਸਿਹਤ ਲਈ ਲਾਹੇਵੰਦ ਨੇਗੀਆਂ, ਠੀਕ ਆ।
ਹੂੰ ਠੀਕ ਹੈ ਜੀ। ਕਿੰਨੇ ਰੁਪਏ ਦਾ ਹੋਊਗਾ ਜੀ ਇਹ ਬਿਸਕੁਟ ਜੇ ਇਹਦੀ ਆਪਾਂ ਗੱਲਬਾਤ ਕਰੀਏ ਜੀ?
ਇਹ ਇੱਕ ਪੈਕਟ 50 ਰੁਪਏ ਦਾ ਜੀ।
ਠੀਕ ਹੈ ਜੀ, 50 ਰੁਪਏ ਦਾ ਪੈਕਟ ਹੈ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਮਿਲੂ ਕਿੱਥੋਂ ਜੀ ਇਹ?
ਇਹ ਆਨਲਾਈਨ ਵੀ ਮਿਲ ਜੂਗਾ ਜੀ ਪੂਰੇ ਪੰਜਾਬ ਦੇ ਵਿੱਚ।
ਹਾਂਜੀ।
ਤੁਸੀਂ ਸਾਡੇ ਸਾਰੇ ਪ੍ਰੋਡਕਟ, ਜਿਵੇਂ ਆਹ ਦਹੀਂ ਲੱਸੀ ਮਸਾਲਾ ਹੋ ਗਿਆ, ਸਬਜ਼ੀ ਮਸਾਲਾ ਹੋ ਗਿਆ, ਆਹ ਚਿਕਨ ਬਿਸਕੁਟ ਔਰ Egg ਬਿਸਕੁਟ ਹੋ ਗਿਆ, ਸੋਇਆਬੀਨ ਬਿਸਕੁਟ ਹੋ ਗਿਆ, ਆਹ ਸਾਰੇ ਪ੍ਰੋਡਕਟ ਸਾਡੇ ਤੁਸੀਂ ਦੇਖ ਰਹੇ ਹੋਗੇ, ਸਾਰੇ ਬਾਏ ਪਾਰਸਲ ਜਾ ਰਹੇ ਨੇ, ਕਿਤੇ ਕੋਈ ਔਖਾ ਨਹੀਂ ਹੈਗਾ ਬਿਲਕੁਲ।
ਹੂੰ ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂ।
ਇਹ ਜਿਵੇਂ NRI ਬਾਹਰ ਵੀ ਵੀਰ ਨੇ ਮੇਰੇ ਜਿਹੜੇ, ਉਹਨਾਂ ਨੇ 2 ਕਿੱਲੋ ਮੰਗਾਉਣੇ ਆ, 4 ਕਿੱਲੋ ਮੰਗਾਉਣੇ ਆ, 6 ਕਿੱਲੋ ਮੰਗਾਉਣੇ ਆ, ਦੋ ਜਿੰਨੇ ਵੀ ਪੈਕਿੰਗ ਮੰਗਾਉਣੀ ਹੈ ਉਹਨਾਂ ਦੇ ਲਈ, ਜਿਵੇਂ ਆਹ ਪੇਟੀ ਦਿਖਾ ਸਕਦੇ ਹੋ, ਇਹ ਬਾਹਰ ਜਾ ਰਹੀ ਹੈ ਬਾਈ, ਠੀਕ ਹੈ।
ਹੂੰ ਹਾਂਜੀ। ਹੂੰ ਠੀਕ ਆ। ਠੀਕ ਹੈ ਜੀ।
ਇਹ ਸਾਰੇ ਟੌਪ ਕਲਾਸ ਦੇ ਬਿਸਕੁਟ ਹੈ ਜਿਹੜੇ ਤੁਹਾਡੀ ਸਿਹਤ ਨੂੰ ਐਨਰਜੀ ਵੀ ਦੇਣਗੇ ਤੇ ਪਾਵਰ ਵੀ ਦੇਣਗੇ ਤੇ ਤੁਹਾਡੀ ਬੱਚੇ ਜਿਹੜੇ ਫੂਡ ਪੈਕਟਾਂ ਤੋਂ ਬਚ ਸਕਣਗੇ।
ਠੀਕ ਹੈ। ਲੈ ਵੀ ਮਿੱਤਰੋ, ਜੇ ਕੋਈ ਵੀ ਮੇਰਾ ਵੀਰ ਬਾਈ Egg ਤੇ chicken ਦੇ ਬਿਸਕੁਟਾਂ ਨੂੰ ਬਾਈ ਤੁਸੀਂ ਘਰੇ ਬੈਠੇ ਮੰਗਵਾਉਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ ਬਾਈ, ਤੁਸੀਂ ਕਾਲ ਕਰਕੇ ਇਹ ਬਿਸਕੁਟ ਜਿਹੜੇ ਮੰਗਵਾ ਸਕਦੇ ਹੋਗੇ। ਇੱਕ ਨੰਬਰ ਕੁਆਲਿਟੀ ਰਹੂਗੀ।
ਟੇਸਟ ਮੈਂ ਕਹਿੰਦਾ ਇੰਨਾ ਵਧੀਆ ਤਰਸੇਮ ਬਾਈ, ਜਿਹੜੇ ਵੀਰ ਨੇ ਇੱਕ ਵਾਰੀ ਪੈਕਟ ਮੰਗਾ ਲਿਆ ਉਹ ਬਾਰ-ਬਾਰ ਮੰਗਵਾਊਗਾ।
ਹਾਂਜੀ ਹਾਂਜੀ, ਬਾਰ ਬਾਰ ਮੰਗਾਊਗਾ।
ਇੰਨਾ ਵਧੀਆ ਟੇਸਟ ਹੈ, ਇੰਨਾ ਵਧੀਆ ਕਰੰਚ ਹੈ, ਇੰਨਾ ਵਧੀਆ ਮੰਨ ਕੇ ਚਲੋ, ਕਿਉਂਕਿ ਜਿਹੜੇ ਫੂਡ ਦੇ ਵਿੱਚ ਇੱਕ ਦੇਸੀ ਆਈਟਮਾਂ ਪੈ ਗਈਆਂ।
ਸਹੀ ਗੱਲ ਹੈ। ਹੂੰ
ਫਿਰ ਸਭ ਤੋਂ ਵੱਡੀ ਗੱਲ ਕੀ ਹੈ ਤਰਸੇਮ ਬਾਈ, ਇਹ ਬਿਸਕੁਟ ਚੁੱਲ੍ਹੇ ਦੀ ਅੱਗ ਤੇ ਬਣਿਆ, ਚੁੱਲ੍ਹੇ ਦੀ ਅੱਗ ਤੇ ਬਣਿਆ, ਕੋਈ ਗੈਸ ਤੇ ਨਹੀਂ ਬਣਿਆ, ਕੋਈ ਕੈਮੀਕਲ ਨਾਲ ਨਹੀਂ ਬਣਿਆ।
ਹੂੰ ਹੂੰ ਚੁੱਲ੍ਹੇ ਦੀ ਅੱਗ ਤੇ ਬਣੇ ਨੇ। ਠੀਕ ਹੈ ਜੀ। ਠੀਕ ਹੈ ਜੀ।
101% ਗਰੰਟੀ ਹੈ ਬਾਈ, ਜਿਹੜਾ ਇਹ ਬਿਸਕੁਟ ਦੇ ਵਿੱਚ ਕੋਈ ਬੰਦਾ ਕੈਮੀਕਲ ਸਾਬਤ ਕਰ ਦੇ, 101% ਇੱਕ ਵੀ ਚੀਜ਼ ਜਿਹੜੀ ਐਂ ਕਹਦੇ ਵੀ ਯਾਰ ਆਹ ਤਾਂ ਕੈਮੀਕਲ ਪਾਤਾ ਤੁਸੀਂ, ਇੰਨਾ ਜ਼ਿਆਦਾ ਟੌਪ ਕਲਾਸ ਬਿਸਕੁਟ ਹੈ।
ਠੀਕ ਹੈ ਜੀ। ਅੱਛਾ ਜੀ। ਲੈ ਵੀ ਮਿੱਤਰੋ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ ਬਾਈ, ਤੁਸੀਂ ਇਸ ਨੂੰ ਆਪਦੇ ਘਰੇ ਵੀ ਮੰਗਵਾ ਸਕਦੇ ਹੋ ਤੇ ਖਾ ਸਕਦੇ ਹੋਗੇ। ਬੱਚਿਆਂ ਵਾਸਤੇ ਬਈ ਬਹੁਤ ਜ਼ਿਆਦਾ ਜ਼ਰੂਰੀ ਆਈਟਮ ਆ ਗਈ, ਦੇਖ ਸਕਦੇ ਹੋ ਬਾਈ ਬਹੁਤ ਆ ਗਈ। ਬਾਕੀ ਬਾਈ ਜੀ ਕਰ ਲਓ ਸੰਪਰਕ, ਸਕਰੀਨ ਦੇ ਉੱਪਰ ਨੰਬਰ ਹੈਗਾ। ਠੀਕ ਹੈ ਜਗਦੀਪ ਬਾਈ, ਧੰਨਵਾਦ।
ਧੰਨਵਾਦ ਜੀ।